ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਪੇਜ ਤੇ। ਤੇ ਪਹਿਲਾਂ ਤੋਂ ਤੁਹਾਡੇ ਸਾਰਿਆਂ ਤੋਂ ਇੱਕ ਗੱਲ ਲਈ ਮਾਫੀ ਮੰਗਣਾ ਚਾਹਾਂਗੇ ਕਿ ਕੁਛ ਕੁ ਵੀਰਾਂ ਨੇ ਜਿਹੜਾ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੋਣੀ ਹੈ, ਪਰ ਕੁਛ ਕਾਰਨਾਂ ਕਰਕੇ ਜਿਹੜਾ ਆਪਣਾ ਨੰਬਰ ਬੰਦ ਸੀਗਾ, ਉਸ ਕਰਕੇ ਤੁਸੀਂ ਸੰਪਰਕ ਨਹੀਂ ਕਰ ਪਾਏ ਤੇ ਉਹਦੇ ਲਈ ਮਾਫੀ ਮੰਗਦੇ ਹਾਂ। ਹੁਣ ਤੁਸੀਂ ਕਾਲ ਕਰਕੇ ਜਾਂ ਕਮੈਂਟ ਰਾਹੀਂ ਜੋ ਵੀ ਸਵਾਲ ਤੁਹਾਡੇ ਹੋਣਗੇ, ਤੁਸੀਂ ਸਾਨੂੰ ਪੁੱਛ ਸਕਦੇ ਹੋ। ਦੂਜੀ ਗੱਲ ਇਹ ਹੈ ਕਿ ਜਿਹੜੀ ਅੱਜ ਦੀ ਵੀਡੀਓ ਆਪਾਂ ਨਾਸ਼ਪਤੀ ਬਾਰੇ ਲੈ ਕੇ ਆਏ ਹਾਂ। ਨਾਸ਼ਪਤੀ ਦੇ ਪੌਦੇ ਦਾ ਲਾਉਣ ਦਾ ਸਮਾਂ ਜਿਹੜਾ ਉਹ ਹੈਗਾ ਜੀ ਜਨਵਰੀ ਦੇ ਵਿੱਚ ਤੁਸੀਂ ਇਹਨਾਂ ਪੌਦਿਆਂ ਨੂੰ ਲਾ ਸਕਦੇ ਹੋ। ਅਗਸਤ ਦੇ ਵਿੱਚ ਬੂਟੇ ਲਾਉਂਗੇ ਤਾਂ ਕਾਫੀ ਸਾਰੀਆਂ ਪ੍ਰੋਬਲਮਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈਗਾ, ਕਿਉਂਕਿ ਅੱਗੇ ਜਦੋਂ ਠੰਡ ਪੈਂਦੀ ਆ ਤੇ ਉਦੋਂ ਜਿਹੜੇ ਪੱਤੇ ਡਿੱਗਦੇ ਹੈਗੇ ਛੋਟੇ ਪਲਾਂਟਸ ਦੇ, ਤੇ ਉਹਨਾਂ ਦੀ ਜੜ੍ਹ ਓਡੀ ਜਿਹੜੀ ਸਖਤ ਨਹੀਂ ਬਣੀ ਹੁੰਦੀ, ਇਸ ਕਰਕੇ ਜਿਹੜੇ ਉਹ ਪੌਦੇ ਮਰਨ ਦੀ ਉਹਦੇ ਵਿੱਚ ਸ਼ਿਕਾਇਤ ਹੁੰਦੀ ਹੈ ਜੀ। ਤੇ ਵੈਰਾਈਟੀਆਂ ਦੀ ਗੱਲ ਕਰ ਲਈਏ, ਜਿਹੜੀ ਪੰਜਾਬ ਨਾਖ ਵੈਰਾਈਟੀ ਹੈਗੀ, ਦੋ ਹਜ਼ਾਰ ਅੱਠ ਦੇ ਵਿੱਚ ਪੀ ਏ ਯੂ ਦੁਆਰਾ ਆਜ਼ਾਦ ਕੀਤੀ ਗਈ ਹੈਗੀ। ਉਹਦੇ ਵਿੱਚ ਤੁਸੀਂ ਉਹ ਹਾਰਡ ਪੀਅਰ ਹੈਗੀ, ਜਿਹੜੀ ਸਖਤ ਵਾਲੀ ਨਾਸ਼ਪਤੀ ਹੈਗੀ, ਉਹ ਤੁਸੀਂ ਲਾ ਸਕਦੇ ਹੋਗੇ। ਜੇਕਰ ਤੁਸੀਂ ਸੈਮੀ ਸੋਫਟ ਪੀਅਰ ਲਾਉਣਾ ਚਾਹੁੰਦੇ ਹੋ, ਯਾਨੀ ਕਿ ਜਿਹੜੀ ਹਲਕੀ, ਮੰਨ ਵੀ ਜ਼ਿਆਦਾ ਸਖਤ ਵੀ ਨਹੀਂ ਤੇ ਜ਼ਿਆਦਾ ਪੋਲੀ ਵੀ ਨਹੀਂ ਗੀ, ਵਿੱਚ ਵਿਚਾਲੇ ਵਾਲੀ ਵੈਰਾਈਟੀ ਹੈਗੀ, ਉਹਦੇ 'ਚ ਤੁਸੀਂ ਪੰਜਾਬ ਗੋਲਡ, ਪੰਜਾਬ ਨੈਕਟਰ ਤੇ ਪੰਜਾਬ ਬਿਊਟੀ ਤੇ ਬੱਬੂ ਗੋਸ਼ਾ, ਇਹ ਜਿਹੜੀਆਂ ਵੈਰਾਈਟੀਆਂ ਲਾ ਸਕਦੇ ਹੋਗੇ। ਇਸ ਤੋਂ ਇਲਾਵਾ ਜਿਹੜੀ ਬਿਲਕੁਲ ਸੋਫਟ ਪੀਅਰ ਹੁੰਦੀ ਹੈਗੀ, ਜਿਹੜੀ ਕਿ ਜ਼ਿਆਦਾਤਰ ਪ੍ਰੋਸੈਸਿੰਗ ਲਈ ਵਰਤੀ ਜਾਂਦੀ ਹੈਗੀ, ਉਹਦੇ ਵਿੱਚ ਨਿੱਜੀ ਸਿੱਕੀ ਤੇ ਇੱਕ ਪੰਜਾਬ ਸੋਫਟ, ਇਹ ਦੋ ਵੈਰਾਈਟੀਆਂ ਤੁਸੀਂ ਲਾ ਸਕਦੇ ਹੋ ਜੀ। ਲਾਉਣ ਦਾ ਸਮਾਂ ਆਪਾਂ ਦੱਸ ਹੀ ਦਿੱਤਾ ਕਿ ਜਨਵਰੀ ਦੇ ਵਿੱਚ ਤੁਸੀਂ ਇਹਨਾਂ ਬੂਟਿਆਂ ਨੂੰ ਲਾਉਣਾ ਗਾ, ਤੇ ਲਾਉਣ ਤੋਂ ਬਾਅਦ ਜਿਹੜਾ ਪੰਜ ਤੋਂ ਸੱਤ ਦਿਨਾਂ ਦੇ ਵਕਫੇ ਦੇ ਵਿੱਚ ਇਹਨਾਂ ਨੂੰ ਲਗਾਤਾਰ ਪਾਣੀ ਦਿੰਦੇ ਰਹਿਣਾ ਗਾ ਗਰਮੀਆਂ ਦੇ ਤੱਕ। ਜਿਵੇਂ ਕਿ ਜਨਵਰੀ ਚ ਲਾਉਣੇ ਆ, ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ, ਇਹਨਾਂ ਸਮਿਆਂ ਦੇ ਵਿੱਚ ਜਿਹੜਾ ਪੰਜ ਤੋਂ ਸੱਤ ਦਿਨਾਂ ਦੇ ਵਿੱਚ ਪਾਣੀ ਦੇਣਾ। ਉਸ ਤੋਂ ਬਾਅਦ ਮੌਨਸੂਨ ਦੇ ਵਿੱਚ ਜਦੋਂ ਜੁਲਾਈ ਦਾ ਸਮਾਂ ਆਉਂਦਾ ਗਾ, ਉਸ ਸਮੇਂ ਜਿਹੜਾ ਤੁਸੀਂ ਪਾਣੀ ਹੈਗਾ ਉਹ ਮੀਂਹਾਂ ਦੇ ਹਿਸਾਬ ਨਾਲ ਦੇਣਾ ਹੁੰਦਾ ਜੀ। ਤੇ ਅਗਸਤ ਸਤੰਬਰ ਦੇ ਵਿੱਚ ਥੋੜ੍ਹਾ ਚਿਰ ਇਹਨੂੰ ਪਾਣੀ ਰੋਕਣਾ ਹੁੰਦਾ ਗਾ, ਤੇ ਜੇਕਰ ਬੂਟਾ ਫਲ ਤੇ ਆ ਤਾਂ ਫਲ ਤੋੜਨ ਤੋਂ ਬਾਅਦ ਪਾਣੀ ਬੰਦ ਕਰ ਦੇਣਾ ਹੁੰਦਾ ਗਾ। ਜ਼ਿਆਦਾ ਪਾਣੀ ਲੈਣ ਵਾਲੀਆਂ ਜਿਹੜੀਆਂ ਫਸਲਾਂ ਗੀਆਂ, ਉਹ ਤੁਸੀਂ ਇਹਨਾਂ ਪੌਦਿਆਂ ਦੇ ਨੇੜੇ ਨਹੀਂ ਲਾਉਣੀਆਂ ਹੈਗੀਆਂ, ਕਿਉਂਕਿ ਇਹਨਾਂ ਨੂੰ ਜ਼ਿਆਦਾ ਪਾਣੀ ਦੀ ਜ਼ਰੂਰਤ ਨਹੀਂ ਹੁੰਦੀ। ਹਲਕਾ ਪਾਣੀ ਇਹਨਾਂ ਬੂਟਿਆਂ ਨੂੰ ਚਾਹੀਦਾ ਹੁੰਦਾ ਗਾ, ਤੇ ਸਰਦੀਆਂ ਦੇ ਵਿੱਚ ਪਾਣੀ ਬਿਲਕੁਲ ਨਾ ਮਾਤਰ ਹੀ ਚਾਹੀਦਾ ਹੁੰਦਾ ਗਾ। ਜਿੰਨਾ ਪਾਣੀ ਦੇ ਉੱਪਰ ਕੰਟਰੋਲ ਕਰੋਗੇ, ਉਨਾ ਬੂਟੇ ਦੀ ਸਿਹਤ ਜਿਹੜੀ ਸਹੀ ਰਹੂਗੀ। ਇਹਦੇ ਵਿੱਚ ਕਾਫੀ ਵੱਡਾ ਜਿਹੜਾ ਰੋਲ ਹੈਗਾ ਪਾਣੀ ਨਿਭਾਉਂਦਾ ਗਾ ਜੀ। ਤੇ ਦੂਜੀ ਗੱਲ ਕਰ ਲਈਏ ਆਪਾਂ, ਜਿਹੜਾ ਇਹਨੂੰ ਕਟਿੰਗ ਕੁਟਿੰਗ ਦਾ ਜਿਹੜਾ ਇਹਦਾ ਹਿਸਾਬ ਕਿਤਾਬ ਆ ਜੀ, ਉਹ ਇਹ ਹੈ ਕਿ ਆਪਾਂ ਜਦੋਂ ਬੂਟੇ ਨੂੰ ਲਾਉਣੇ ਹੈਗੇ ਦਸੰਬਰ ਜਨਵਰੀ ਦੇ ਵਿੱਚ, ਜੇਕਰ ਬੂਟੇ ਦੀਆਂ ਕੁਛ ਬ੍ਰਾਂਚਿਸ ਤੁਸੀਂ ਉਸ ਹਿਸਾਬ ਨਾਲ ਸੈਟਿੰਗ ਕਰਨਾ ਚਾਹੁੰਦੇ ਹੋ, ਕੱਟ ਸਕਦੇ ਹੋ ਉਸੇ ਸਮੇਂ। ਆਮ ਤੌਰ 'ਤੇ ਜਰਨਿੰਗ ਜਨਵਰੀ ਦੇ ਵਿੱਚ ਜਿਹੜੀ ਕਟਿੰਗ ਹੁੰਦੀ ਹੈਗੀ, ਤੇ ਜਨਵਰੀ ਦੇ ਵਿੱਚ ਤੁਸੀਂ ਤਿੰਨ ਸਾਲ ਤੱਕ ਕਟਿੰਗ ਕਰਦੇ ਰਹਿਣਾ ਗਾ। ਉਹਦੇ ਨਾਲ ਬੂਟੇ ਦੀ ਚੰਗੀ ਸ਼ੇਪ ਬਣਨੀ ਹੈ। ਲਗਭਗ ਡੇਢ ਫੁੱਟ ਤੋਂ ਲੈ ਕੇ ਦੋ ਫੁੱਟ ਤੱਕ ਥੱਲੇ ਤੁਸੀਂ ਕੋਈ ਟਾਹਣੀ ਨਹੀਂ ਨਿਕਲਣ ਦੇਣੀ। ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਪੇਜ ਨਾਲ ਜੁੜੇ ਰਹੋ ਜੀ। ਜੇਕਰ ਤੁਹਾਡਾ ਕੋਈ ਸਵਾਲ ਹੈਗਾ ਜਾਂ ਕੋਈ ਕੁਦਰਤੀ ਖੇਤੀ ਸੰਬੰਧੀ ਤੁਹਾਨੂੰ ਸੁਝਾਅ ਦੀ ਲੋੜ ਹੈਗੀ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਵੀਡੀਓ ਨੂੰ ਆਖਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।